ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾ ਵਿਖੇ ਇੱਕ ਐਸਾ ਤਰਸਯੋਗ ਮਾਮਲਾ ਸਾਹਮਣੇ ਆਇਆ, ਜਿਸ ਨੂੰ ਵੇਖ ਕੇ ਮਨ ਝੰਜੋੜਿਆ ਜਾਵੇਗਾ। ਦੱਸ ਦਿੰਦੇ ਹਾਂ ਕਿ ਪਿੰਡ ਸਬਰਾ ਵਿਖੇ ਇੱਕ ਪਸ਼ੂਆਂ ਦੇ ਹਸਪਤਾਲ ਦੇ ਵਿੱਚ ਕਈ ਸਾਲਾਂ ਤੋਂ ਆਪਣੇ ਅਪਾਹਿਜ ਪੁੱਤ ਨਾਲ ਜ਼ਿੰਦਗੀ ਬਤੀਤ ਕਰ ਰਹੇ ਬਜ਼ੁਰਗ ਜੋੜੇ ਨੇ ਦੱਸਿਆ ਹੈ ਕਿ ਉਹਨਾਂ ਦੇ ਦੋ ਲੜਕੇ ਨੇ, ਇੱਕ ਵੱਡਾ ਲੜਕਾ ਹੈ ਜੋ ਕਿ ਵਿਆਹਿਆ ਹੋਇਆ ਹੈ, ਉਹ tarn taran ਵਿਖੇ ਰਹਿੰਦਾ ਹੈ। ਉਸਨੇ ਕਦੇ ਵੀ ਉਹਨਾਂ ਦੀ ਆ ਕੇ ਸਾਰ ਨਹੀਂ ਲਈ। ਜੋ ਛੋਟਾ ਲੜਕਾ ਹੈ ਉਹ ਅਪਾਹਿਜ ਹੈ ਅਤੇ ਉਹ ਕੋਈ ਵੀ ਕੰਮ ਕਰਨ ਤੋਂ ਅਸਮਰਥ ਹੈ। ਇਸ ਮੌਕੇ ਉੱਤੇ ਬਜ਼ੁਰਗ ਅਮਰ ਸਿੰਘ ਨੇ ਦੱਸਿਆ ਕਿ ਉਹ ਦਿਹਾੜੀ ਦੱਪਾ ਕਰਦਾ ਹੈ, ਕਈ ਵਾਰ ਸਬਜ਼ੀ ਵੇਚਣ ਚਲਾ ਜਾਂਦਾ ਹੈ, ਜੋ 100 ਰੁਪਏ ਆਉਂਦਾ ਹੈ ਉਸ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾ ਲੈਂਦੇ ਨੇ। ਕਈ ਵਾਰ ਉਹ ਭੁੱਖੇ ਤਿਹਾਏ ਹੀ ਸੋ ਜਾਂਦੇ ਨੇ। ਬਜ਼ੁਰਗ ਨੇ ਦੱਸਿਆ ਕਿ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਉਹ ਆਪਣੀ ਜ਼ਿੰਦਗੀ ਬੜੇ ਹੀ ਔਖੀ ਬਤੀਤ ਕਰ ਰਹੇ ਨੇ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਅਮਰ ਸਿੰਘ ਦੀ ਪਤਨੀ ਚਰਨ ਕੌਰ ਨੇ ਕਿਹਾ ਕਿ ਉਹ ਬਿਰਧ ਅਵਸਥਾ ਦੇ ਵਿੱਚ ਆਪਣਾ ਗੁਜ਼ਾਰਾ ਮਸਾਂ ਹੀ ਕਰ ਰਹੇ ਨੇ। ਇਸ ਦੇ ਨਾਲ ਹੀ ਪੀੜਿਤ ਬਜ਼ੁਰਗ ਜੋੜੇ ਨੇ ਸਮਾਜ ਸੇਵੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਕੋਈ ਨਾ ਕੋਈ ਮਦਦ ਜ਼ਰੂਰ ਕੀਤੀ ਜਾਵੇ, ਜਿਸ ਨਾਲ ਉਹ ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਦੇ ਨਾਲ ਬਤੀਤ ਕਰ ਸਕਣ।
ਬਾਬਾ ਜੀ, ਕੀ ਨਾਂ ਆਪਣਾ?
ਅਮਰ ਸਿੰਘ ਆ ਜੀ। ਇਹ ਅਸੀਂ ਇਹੋ ਕਹਿਣਾ ਚਾਹੁੰਦੇ ਵੀ ਸਾਡੀ ਜਗ੍ਹਾ ਬਣ ਜੇ। ਚਲੋ ਹੁਣ ਤੇ ਅਸੀਂ ਹੈਗੇ ਆ ਤੇ ਮੁੜ ਕੇ ਨਿਆਣਾ ਕੀ ਕਰੂ ਵਿਚਾਰਾ। 200 ਰੁਪਈਆ ਅਸੀਂ ਸਾਰਾ ਦਿਹਾੜੀ ਲੈਂਦੇ ਆ।
ਤੁਹਾਡਾ ਕੋਈ ਦੂਜਾ ਬੇਟਾ ਨਹੀਂ ਤੁਹਾਡਾ ਕੋਈ ਸਾਥ ਦੇ ਰਿਹਾ?
ਨਾ, ਕੋਈ ਨਾ।
ਅੱਛਾ।
ਹਾਂਜੀ।
ਤੇ ਪਿੰਡ ਵੱਲੋਂ ਵੀ ਨਹੀਂ ਕੋਈ ਤੁਹਾਡੀ ਮਦਦ?
ਕੋਈ ਵੀ ਨਹੀਂ, ਵੋਟਾਂ ਵਾਰੀ ਆਉਂਦੇ ਆ, ਪਾ ਦਿਓ, ਤੁਹਾਨੂੰ ਆਹ ਜਗ੍ਹਾ ਦੇ ਦਿੰਦੇ ਆ, ਚਲੋ ਜੀ। ਫਿਰ ਕੋਈ ਨਹੀਂ ਪੁੱਛਦਾ।
ਇਹ ਬਿਲਡਿੰਗ 'ਚ ਕਿੰਨੇ ਚਿਰ ਤੋਂ ਰਹਿ ਰਹੇ ਹੋ?
ਇੱਥੇ ਹੈਗੇ ਕੋਈ 25-30 ਸਾਲ ਹੋ ਗਏ।
ਪਹਿਲਾਂ ਇਹ ਡੰਗਰਾਂ ਦੀ ਡੰਗਰ
ਹਾਂਜੀ, ਡੰਗਰ ਡਾਕਟਰ ਸੀ।
ਅੱਛਾ ਜੀ।
ਹਾਂ, ਅਸੀਂ ਉੱਥੇ ਉਧਰ ਵੀ ਅਸੀਂ ਰਹਿੰਦੇ, ਉਹ ਵੀ ਇਹਨਾਂ ਦੀ ਸੀ।
ਹਾਂਜੀ।
ਪਰਲੇ ਦਾ, ਇੱਥੇ ਹੁਣ 25 ਕੁ ਸਾਲ, ਉਹ ਵੀ ਗੌਰਮੈਂਟ ਦੀ ਉੱਥੇ ਰਹਿੰਦੇ ਪਹਿਲਾਂ।
ਅੱਛਾ।
ਆਪਦਾ ਹੀ ਵੇਚ ਬੈਠੇ, ਆਂਗੇ ਦੇ ਮਗਰ ਪੈਸੇ ਲਾਉਂਦੇ ਰਹੇ, ਰਾਜੀ ਨਹੀਂ ਹੋਈਆਂ ਲੱਤਾਂ।
ਤੇ ਹੁਣ ਕਮਾਉਣ ਵਾਲੇ ਘਰ 'ਚ ਤੁਸੀਂ ਇਕੱਲੇ ਹੋ?
ਹਾਂ, ਤੇ ਮਰੀਆਂ ਤੇ ਚਾਹੇ ਇਹਨਾਂ ਦੀ ਪੈਨਸ਼ਨ ਆਉਂਦੀ ਦੋਹਾਂ ਦੀ। ਮੇਰੀ ਪੈਨਸ਼ਨ ਵੀ ਲੱਗੀ, ਆਂਦੇ ਉਮਰ ਘੱਟ ਆ।
ਠੀਕ ਹੈ ਜੀ।
ਹਾਂ, ਤੋ ਮੈਂ ਚਾਹੁੰਦਾ ਜੀ ਵੀ ਸਾਡਾ ਘਰ ਬੂਹਾ ਬਣਾ ਦਿਓ। ਹੈਂ, ਇੱਕ ਮੇਰੇ ਕੋਲ ਰਹੇਗਾ ਕਾਰਡ, ਰਾਸ਼ਨ ਕਾਰਡ, ਉਹ ਤੇ ਮੇਰੀ ਉਮਰ ਵਧਾ ਦੇਣ ਤੇ ਚਲੋ ਮੇਰੀ ਪੈਨਸ਼ਨ ਲੱਗ ਜੂ ਵਿਚਾਰੇ ਦੀ। ਇੰਨਾ ਕੁ ਮੈਂ ਬੇਨਤੀ ਕਰਦਾ, ਬਾਅਦ ਗਰੀਬਾਂ, ਇਹ ਗਰੀਬ ਬਾਅਦ ਵਿਚਾਰਿਆਂ ਸਹਾਇਤਾ ਕਰਨ ਮੇਰੀ ਥੋੜ੍ਹੀ ਬਹੁਤੀ।
ਹਾਂਜੀ ਮਾਤਾ ਜੀ, ਕੀ ਨਾਂ ਆਪਣਾ?
ਚਰਨ ਕੌਰ।
ਕਿਹੜਾ ਪਿੰਡ ਹੈ ਜਿਹੜਾ?
ਸਭਰਾ। ਚਿਰ ਦੇ ਪੁੱਤ 25 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ।
ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ ਤੁਹਾਡੀ?
ਨਹੀਂ, ਕਿਸੇ ਨੇ ਸਾਰ। ਬੇਟੇ ਦੋ ਆ ਤੇ ਇੱਕ ਵਿਆਹਿਆ ਵਰਿਆ ਆਪਦੇ ਅੱਡ ਬਾਹਰ ਆ।
ਉਹ ਕਿੱਥੇ ਰਹਿ ਰਿਹਾ?
tarn taran.
ਅੱਛਾ, ਉਹ ਤੁਹਾਡੇ ਤੋਂ ਵੱਖਰਾ ਰਹਿ ਰਿਹਾ?
ਵੱਖਰਾ, ਸਾਡੀ ਪੁੱਛ ਨਹੀਂ ਦੱਸ ਨਹੀਂ, ਬਿਮਾਰ ਹੋਇਆ 2 ਮਹੀਨੇ ਹੋ ਗਏ, ਕੋਈ ਵੜੇ ਨਹੀਂ ਇੱਥੇ।
ਤੇ ਹੁਣ ਤੁਹਾਡਾ ਕਿਵੇਂ ਗੁਜ਼ਾਰਾ ਚੱਲ ਰਿਹਾ?
ਹੁਣ ਇਸ ਤਰ੍ਹਾਂ ਟਾਈਮ ਪਾਸ ਪੁੱਤ, 100 ਰੁਪਇਆ ਦਿਹਾੜੀ ਲਿਆਉਂਦਾ ਇੱਕ।
ਹਾਂ।
ਦੋ ਕਈ ਵਾਰ ਪਹਿਲਾਂ ਲੈ ਕੇ ਵਰਤ ਲੈਂਦੇ, ਉਹ ਫਿਰ ਕਟਾਈ ਦੇ 100-200 ਰੁਪਈਆ ਦਿਹਾੜੀ, 100 ਕੱਟ ਲੈਂਦੇ, 100 ਸਾਨੂੰ ਦੇ ਦਿੰਦੇ।
ਹਾਂ ਹਾਂ। ਅੱਛਾ।
ਤੇ ਇਹ ਟਾਈਮ ਪਾਸ ਕਰੀ ਜਾਂਦੇ।
ਕੀ ਕੰਮ ਕਰਨ ਜਾਂਦੇ ਆ?
ਸਬਜ਼ੀ ਵੇਚਣ।
ਸਬਜ਼ੀ ਵੇਚਣ ਜਾਂਦੇ ਆ।
ਹਾਂ, ਬੇਨਤੀ ਆ ਸਾਡੀ ਵੀ ਘਰ ਬਾਰ ਬਣ ਜਾਏ, ਟਾਈਮ ਪਾਸ ਸਾਡਾ ਹੋਣ ਡਿਆ ਅੱਗੇ, ਸਾਡਾ ਘਰ ਬਾਰ ਬਣਨਾ ਚਾਹੀਦਾ ਵੀ।
ਤੇ ਹਾਂਜੀ ਵੀਰ ਜੀ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਤੁਹਾਡਾ?
ਵੀਰ ਨਾਂ ਭਾਜੀ ਸੁਖਚੈਨ ਸਿੰਘ ਮੇਰਾ।
ਤੇ ਤੁਸੀਂ ਕਿੰਨੇ ਚਿਰ ਤੋਂ ਇੱਥੇ ਜਿਹੜੀ ਆ ਸਰਕਾਰੀ ਬਿਲਡਿੰਗ ਦੇ ਵਿੱਚ ਰਹਿ ਰਹੇ ਹੋ?
ਇੱਥੇ ਰਹਿਣ ਦੇ ਵੀਰ ਜੀ 20-25 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਨੂੰ।
ਤੇ ਅੱਜ ਤੱਕ ਤੁਹਾਡਾ ਆਪਣਾ ਘਰ ਨਹੀਂ ਬਣਿਆ?
ਨਹੀਂ, ਆਪਣਾ ਘਰ ਬਣਿਆ ਨਹੀਂ ਵੀਰ ਜੀ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਤੇ ਦੋ ਭਰਾ ਵਾਂ ਤੇ ਇੱਕ Tarn Taran ਰਹਿੰਦਾ, ਉਹ ਵਿਆਹਿਆ ਵਾ, ਅੱਡ ਰਹਿੰਦਾ ਸਾਡੇ ਤੋਂ। ਇੱਥੇ ਮੈਂ ਤੇ ਮੇਰੇ ਮੰਮੀ ਤੇ ਪਾਪਾ ਰਹਿੰਦੇ।
ਤੇ ਤੁਸੀਂ ਤਿੰਨੇ ਰਹਿ ਰਹੇ ਇੱਥੇ?
ਹਾਂਜੀ ਹਾਂਜੀ, ਮੈਂ ਤੇ ਮੰਮੀ ਤੇ ਪਾਪਾ ਤਿੰਨੇ ਰਹਿੰਦੇ।
ਤੇ ਕਿੱਦਾਂ ਜ਼ਿੰਦਗੀ ਬਤੀਤ ਹੋ ਰਹੀ ਹੈ ਇੱਥੇ ਤੁਹਾਡੀ?
ਜ਼ਿੰਦਗੀ ਭਾਜੀ ਬਹੁਤ ਖਰਾਬ ਆ ਭਾਜੀ, ਕਰਨੀ ਪੈਂਦੀ ਆ। ਸਾਰੇ ਲੀੜਾ ਲੱਤਾ ਭਿੱਜ ਜਾਂਦਾ, ਅੰਦਰ ਪਾਣੀ ਵੜ ਜਾਂਦਾ, ਗੋਡੇ ਗੋਡੇ ਪਾਣੀ ਖਲੋ ਜਾਂਦਾ ਆ।
ਹੂੰ ਹੂੰ।
ਸਾਰੇ ਵਿਹੜੇ 'ਚ ਪਾਣੀ ਦੇ ਵਿੱਚ ਹੀ ਲੰਘ ਕੇ ਟਾਈਮ ਪਾਸ ਕਰੀਦਾ।
ਕਮਾਉਣ ਵਾਲਾ ਕੌਣ ਹੈ ਤੁਹਾਡੇ ਘਰ 'ਚ?
ਕਮਾਉਣ ਵਾਲਾ ਪਾਪਾ ਹੀ ਆ ਗਿਆ, 200 ਰੁਪਈਆ ਦਿਹਾੜੀ ਜਾਂਦਾ ਤੇ 1500 ਰੁਪਈਆ ਪੈਨਸ਼ਨ ਮਿਲਦੀ ਤੇ ਇੱਥੇ ਦਾ ਗੁਜ਼ਾਰਾ ਚੱਲਣ ਡਿਆ।
ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਤੇ
ਉਹਨਾਂ ਨੂੰ ਤੇ ਜਿਹੜੇ ਵੀਰ ਸਾਡੀ ਵੀਡੀਓ ਵੇਖਣ ਦੇ, ਮੈਂ ਉਹਨਾਂ ਅਗਾੜੀ ਹੱਥ ਬੇਨਤੀ ਉਹਦਾ ਵੀ ਵੀਰ ਜੀ ਸਾਡੀ ਮਦਦ ਕੀਤੀ ਜਾਵੇ, NRI ਵੀਰਾਂ ਨਾਲ ਤੇ ਸਾਡੀ ਮਦਦ ਕੀਤੀ ਜਾਵੇ, ਘਰ ਬਾਰ ਬਣ ਜੇ ਸਾਡਾ।
ਤੇ ਸਰਕਾਰੀ ਬਿਲਡਿੰਗ 'ਚ ਤੁਸੀਂ ਬੜੇ ਲੰਮੇ ਸਮੇਂ ਤੋਂ ਰਹੇ ਹੋ,
ਹਾਂਜੀ, ਸਰਕਾਰ ਡੰਗਰਾਂ ਵਾਲਾ ਹਸਪਤਾਲ ਸੀ ਪਹਿਲਾਂ ਇੱਥੇ।
ਜਿੱਥੇ ਤੁਸੀਂ ਰਹਿ ਰਹੇ ਹੋ?
ਹਾਂਜੀ ਹਾਂਜੀ।
ਕਿੰਨਾ ਕਨੈਕਟ ਜੇ ਤੁਹਾਡੇ ਨਾਲ ਕਰਨਾ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਤੁਸੀਂ ਇਹ ਬੋਲ ਕੇ ਦੱਸ ਦਿਓ।
ਮੋਬਾਈਲ ਨੰਬਰ ਸਾਡਾ ਵੀਰ ਜੀ 8696929593।
ਦੁਬਾਰਾ ਫਿਰ ਦੱਸ ਦਿਓ।
8696929593।